ਦੇਖੋ, ਤੁਹਾਡੇ ਲਈ ਫਾਇਦਾ ਲੈ ਕੇ ਆਏ ਆ। ਸੂਟ ਦੇਖੋ, ਜਿਹੜਾ ਕਿ 1000 ਰੁਪਏ ਦਾ ਤੁਹਾਨੂੰ ਇੱਕ ਸੂਟ ਦੇ ਰਹੇ ਸੀ ਅਸੀਂ ਪਹਿਲਾਂ, ਹੁਣ ਦਵਾਂਗੇ 1000 ਰੁਪਏ ਦੇ ਦੋ ਸੂਟ।
ਚੱਕੋ ਜੀ, ਜਿਹੜਾ ਬਾਜ਼ਾਰਾਂ 'ਚ 1-1000 ਰੁਪਇਆ ਸੂਟ ਇੱਥੇ ਮਿਲਨੇ 1000 ਦੇ ਦੋ। ਡਿਜ਼ਾਈਨ ਬਹੁਤ ਸੋਹਣੇ ਆ, ਨੈਚੁਰਲ ਕੇਵ ਦਾ ਸੂਟ ਆ ਭਾਜੀ, ਜਿਹੜੇ ਭਾਰੇ ਭਾਰੇ ਡਿਜ਼ਾਈਨ ਆ, ਇਹ ਵੀ 1000 ਦੇ ਦੋ।
1000 ਦੇ ਦੋ ਦਵਾਂਗੇ ਜੀ। ਤੇ ਆਹ ਦੇਖੋ, ਨਵੀਂ ਕੁਆਲਿਟੀ ਹੋਰ ਲੈ ਕੇ ਆਏ ਆ। ਲਸ਼ਕਾਰੇ ਮਾਰਦਾ ਸੂਟ ਆ ਰਿਹਾ ਤੁਹਾਡੇ ਸਾਹਮਣੇ, ਪਿੰਕ ਕਲਰ ਦਾ ਆ ਗਿਆ, ਸੀ ਗ੍ਰੀਨ ਕਲਰ ਦਾ ਆ ਗਿਆ। ਇਹ ਦਵਾਂਗੇ 1000 ਦੇ ਤਿੰਨ ਸੂਟ, ਜੋ ਕਿ ਨਵੇਂ ਡਿਜ਼ਾਈਨ ਆਈ ਹੈ, ਨਵੀਂ ਕੁਆਲਿਟੀ ਆਈ ਹੈ। ਟਰੱਕ ਭਰ ਕੇ ਉਤਰਿਆ ਮਾਲ, ਸੋਹਣੇ ਸੋਹਣੇ ਪੀਸ ਹੈ, ਬੁਲਬੁਲ ਦੇ ਬੱਚੇ ਹੈ। ਦੇਖੋ, ਗ੍ਰੀਨ ਕਲਰ ਚਮਕਦਾ ਹੈ।
ਭਾਜੀ ਇਹ 2-2000
ਇਹਨੂੰ ਕਹਿੰਦੇ ਬਾਜ਼ਾਰ ਦੇ ਵਿੱਚ ਫੈਂਡੀ ਕੱਪੜਾ, ਫੈਂਡੀ ਕੱਪੜੇ ਦੇ ਸੂਟ ਹੈ। 2-2000 ਦਾ ਇੱਕ ਦਿੰਦੇ ਆ, ਇੱਥੇ ਦਵਾਂਗੇ ਤੁਹਾਨੂੰ 1500 ਰੁਪਏ ਦੇ ਦੋ ਸੂਟ, 750 ਰੁਪਏ ਦਾ।
ਮਤਲਬ ਭਾਈ 750 ਦਾ। ਲਓ ਜੀ, ਬੰਬ ਧਮਾਕਾ ਲੈ ਕੇ ਆ ਗਿਆ ਬਰਬਰੀ ਸੂਟ ਬਾਜ਼ਾਰਾਂ 'ਚ 1500 ਦਾ ਇੱਕ ਇੱਥੇ ਮਿਲਣ ਜਾ ਰਹੇ 1500 ਦੇ ਦੋ। ਹੁਣ ਕਿਹੜਾ ਦੇ ਦੂਗਾ ਮਾਈ ਦਾ ਲਾਲ?
ਵਿਆਹ ਸ਼ਾਦੀ ਦਾ ਸੀਜ਼ਨ ਆ ਗਿਆ, ਹੁਣ ਤੁਹਾਨੂੰ ਦੇਣ ਜਾ ਰਹੇ ਆ 2000 ਦੇ ਦੋ ਸੂਟ, 1000 ਦਾ ਨਹੀਂ, 2000 ਦੇ ਦੋ ਸੂਟ।
ਬਾਜੂ ਪਹੁੰਚੇ ਬਣੇ ਹੋਏ ਦੁਪੱਟੇ ਖੁੱਲੇ ਡੁੱਲੇ ਪੂਰੇ ਚਨੌਣ ਦੇ ਦੁਪੱਟੇ, ਨੈਚੁਰਲ ਕੇਵ ਦਾ ਸੂਟ, ਕਢਾਈ ਕੱਢਿਆ ਹੈਂਡ ਵਰਕ ਦੇ ਨਾਲ।
2000 ਦੇ ਦੋ ਸੂਟ, 2000 ਦੇ ਦੋ ਸੂਟ।
ਔਰਗੈਂਜਾ ਦਾ ਸੂਟ ਭਾਜੀ ਬਾਜ਼ਾਰਾਂ 'ਚ 3000 ਤੇ ਆਪਣਾ ਰੇਟ ਕੀ ਹੈ?
ਆਪਣਾ ਰੇਟ ਹੈ ਜੀ 1500 ਰੁਪਏ, 3000 ਦੇ ਦੋ ਸੂਟ ਦਵਾਂਗੇ ਤੁਹਾਨੂੰ।
ਉਹ ਵੱਡੇ ਚੈਲੰਜ ਕਰਤਾ ਜੀ, ਮੱਥਾ ਦੇਖ ਕੇ ਟਿੱਕਾ ਨਹੀਂ ਲਾਉਂਦੇ, ਟੈਗ ਲਾਤੇ, ਟੈਗ ਲਾਤੇ, ਟੈਗ ਲਾਤੇ, Uncle Om ਟੈਗ ਲਾਤੇ।
ਮਰਜੈਂਟਾ ਸੂਟ ਹੈ, ਹੈਂਡ ਵਰਕ ਦਾ ਕੰਮ ਹੈ, ਬਾਜ਼ਾਰ ਦੇ ਵਿੱਚ 4000 ਦਾ ਸੂਟ ਹੈ, ਇੱਥੇ ਤੁਹਾਨੂੰ ਦਵਾਂਗੇ 3500 ਦੇ ਦੋ ਸੂਟ ਦਵਾਂਗੇ ਤੁਹਾਨੂੰ।
ਕਹਿੰਦੇ ਗਰਮੀ ਦੁੱਗਣੀ ਹੋ ਗਈ, ਮੀਂਹ ਪੈ ਗਿਆ ਪੰਜਾਬ ਦੇ ਵਿੱਚ ਤੇ ਗੌਰਵ ਭਾਈ ਨੇ ਹੜ ਲਿਆਤਾ ਰੇਟਾਂ ਦਾ।
ਹੜ੍ਹ ਤਾਂ ਬਹੁਤ ਆਇਆ ਵਾ, ਲੇਕਿਨ ਜਿਹੜੇ ਇਸ ਵਾਰ ਅਸੀਂ ਰੇਟਾਂ ਦੇ ਹੜ੍ਹ ਲੈ ਕੇ ਆਉਣੇ ਆ, ਉਹ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। 5000 ਦਾ ਇੱਕ ਸੂਟ ਸੀ, 4500 ਦੇ ਦੋ ਸੂਟ ਦਵਾਂਗੇ ਤੁਹਾਨੂੰ, 4500 ਦੇ ਦੋ।
ਚਾਹੇ ਸ਼ਿਮਰ ਦਾ ਕੱਪੜਾ ਲੈ ਲਓ, ਚਾਹੇ ਬਰਬਰੀ ਦਾ ਕੱਪੜਾ ਲੈ ਲਓ, ਚਾਹੇ ਔਰਗੈਂਜਾ ਦਾ, ਚਾਹੇ ਨੈਚੁਰਲ ਕਰੇਪ ਦਾ। ਪਹਿਲਾਂ ਹੀ ਕਹਿ ਦਿੱਤਾ ਸੀਗਾ, ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ ਕੋਈ ਟੱਕਰ 'ਚ।
ਹੈ ਨਹੀਂ ਕੋਈ ਟੱਕਰ 'ਚ।
ਦੇਖੋ ਜੀ, ਬੁਟੀਕ ਸੂਟ ਚੈੱਕ ਕਰ ਲਓ, ਹੈਂਡ ਵਰਕ ਦੇਖੋ ਕਿੰਨਾ ਸ਼ਾਨਦਾਰ ਗਲੇ ਤੇ ਹੋਇਆ, ਬਹੁਤ ਪਿਆਰਾ ਘੇਰਾ, ਵਾਈਟ ਕਲਰ ਦੇ ਵਿੱਚ ਨੇਵੀ ਬਲੂ ਧਾਗਿਆਂ ਨਾਲ ਕੋਕੇ ਜੜਤੇ ਆ ਜੀ। ਰੇਟ ਵੀ ਸ਼ਾਨਦਾਰ ਦੇਤੇ ਆ, ਬਾਜੂ ਪਹੁੰਚੇ ਵਰਕ ਦੇਤੇ ਆ, ਲਗਜ਼ਰੀ।
3000 ਰੁਪਏ ਦਾ, 3000 ਦਾ ਸੂਟ ਮਿਲੂਗਾ, ਜਿਹੜਾ ਕਿ ਬਾਜ਼ਾਰ 'ਚ 5000 ਦਾ ਹੈ, 6000 ਦਾ ਹੈ, ਅਸੀਂ ਤੁਹਾਨੂੰ 3000 ਦਵਾਂਗੇ।
ਤੁਸੀਂ ਚੈੱਕ ਕਰੋ ਜੀ, ਬਾਟਮ ਵਰਕ ਹੈ ਜੀ, ਹੈਂਡ ਵਰਕ ਦਾ ਪੀਸ ਹੈ, ਬਾਜੂ ਵੀ ਵਰਕ ਹੈ ਤੇ ਦੁਪੱਟਾ ਵੀ ਬੜਾ ਸ਼ਾਨਦਾਰ ਦੇਤਾ ਜੀ। ਬਾਜ਼ਾਰਾਂ 'ਚ ਇਹ ਸੂਟ 5-7 ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਪਰ Uncle Om Baghapurana ਤੇ ਮਿਲੂਗਾ ਜੀ 3750 ਰੁਪਏ ਦਾ।
150 ਰੁਪਏ ਦਾ, 3750।
ਦੇਖੋ ਲਹਿੰਗੇ ਦਾ ਲਹਿੰਗਾ, ਸੂਟ ਦਾ ਸੂਟ, ਪੂਰਾ 5 ਮੀਟਰ ਸੂਟ ਹੈ ਜੀ, ਨਾਲ ਲਹਿੰਗਾ, ਨਾਲ ਹੈਵੀ ਦੁਪੱਟਾ।
ਪਹਿਲਾਂ ਇਹਦਾ ਰੇਟ ਸੀਗਾ 7000, ਹੁਣ ਮਿਲੂਗੇ 7000 ਦੇ ਦੋ ਸੂਟ, ਯਾਨੀ ਕਿ ਇੱਕ ਸੂਟ ਨਾਲ ਇੱਕ ਸੂਟ ਫ੍ਰੀ, ਯਾਨੀ ਕਿ ਰਹਿ ਗਿਆ 3500 ਰੁਪਏ ਦਾ ਇੱਕ ਸੂਟ।
ਦੇਖੋ ਸੂਟ ਦਾ ਸੂਟ ਬਣ ਗਿਆ, ਸ਼ਰਾਰਾ ਗਰਾਰਾ ਨਾਲ ਦੇ ਦਾ। ਦੇਖੋ ਜਾਗੋ ਤੁਸੀਂ ਗਰਾਰਾ ਬਾਲ ਪਾ ਕੇ ਵੇਖਣੀ ਆ ਤੇ ਵਿਆਹ ਤੁਸੀਂ ਸੂਟ ਪਾ ਕੇ ਵੇਖਣਾ ਵਾ, ਡਬਲ ਚੀਜ਼ਾਂ ਬਣਾਤੀਆਂ ਜੀ।
ਸਾਰੇ ਕਲਰ ਚੈੱਕ ਕਰੋ ਤੁਸੀਂ, 7000 ਦੇ ਦੋ ਦਵਾਂਗੇ, 3500 ਰੁਪਏ ਦਾ ਇੱਕ ਸੂਟ ਮਿਲੂਗਾ ਤੁਹਾਨੂੰ।
ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਲਿਆਂ ਵਾਸਤੇ ਵੀ ਸਪੈਸ਼ਲ ਚੀਜ਼ਾਂ ਲੈ ਕੇ ਆ ਗਏ, NRI ਭੈਣ ਭਰਾਵਾਂ ਵਾਸਤੇ ਨਵੀਆਂ ਲਗਜ਼ਰੀ ਜ਼ੀਰੋ ਟਾਂਕੇ ਦੀਆਂ।
ਦੇਖੋ ਕਿੰਨਾ ਸੋਹਣਾ ਕਲਰ ਹੈ, ਗ੍ਰੀਨ ਕਲਰ ਦੇ ਉੱਪਰ ਹੈਂਡ ਵਰਕ ਦਾ ਕੰਮ ਹੈ। ਤੁਸੀਂ ਸਾਡੇ ਕੋਲ ਆਓ। ਆ ਦੇਖੋ ਨਾਲ ਕਿੰਨਾ ਸੋਹਣਾ ਲਹਿੰਗਾ, ਲਹਿੰਗੇ ਦੇ ਨਾਲ ਸੂਟ। ਇੱਥੇ ਆਓ ਤੁਸੀਂ Uncle Om ਤੇ, ਅਸੀਂ ਤੁਹਾਨੂੰ ਪਵਾ ਕੇ ਭੇਜਾਂਗੇ, ਤਿਆਰ ਕਰਾ ਕੇ ਭੇਜਾਂਗੇ।
ਦੇਖੋ, ਰਾਣੀਆਂ ਮਹਾਰਾਣੀਆਂ ਵਾਲੀਆਂ ਲਗਜ਼ਰੀ ਅਨਾਰਕਲੀਆਂ ਵੀ ਹੈਗੀਆਂ ਸਾਡੇ ਕੋਲ, ਲਗਜ਼ਰੀ ਹੈਗੀਆਂ, ਬਾਟਮ ਦੇ ਨਾਲ ਹੈਗੀਆਂ, ਦੁਪੱਟੇ ਵਰਕ ਹੈਗੇ। ਹੁਣ ਛੇਤੀ ਛੇਤੀ Uncle Om Baghapurana Moga road ਆ ਜਾਓ, 7 ਦਿਨਾਂ ਦੇ ਵਿੱਚ ਤੁਹਾਡੇ ਵੱਡੇ ਫਾਇਦੇ ਹੋਣੇ ਆ। ਇੰਸਟਾਗ੍ਰਾਮ ਦੇ ਚੈਨਲ ਨੂੰ ਫੋਲੋ ਕਰ ਲਓ, ਫੇਸਬੁੱਕ ਦੇ ਚੈਨਲ ਨੂੰ ਲਾਈਕ ਕਰ ਲਓ, ਉੱਥੇ ਵੱਡੇ ਤੁਹਾਡੇ ਫਾਇਦੇ ਆਉਣੇ ਆ ਤੇ ਵੀਡੀਓ ਵੀ ਡੇਲੀ ਨਵੀਆਂ ਆਉਣੀਆਂ ਤੇ Uncle Om Baghapurana ਤੁਹਾਡੇ ਹਮੇਸ਼ਾ ਫਾਇਦੇ ਕਰਦਾ ਰਹੂਗਾ। ਤੁਸੀਂ ਆਉਣਾ ਕਿੱਥੇ ਆ? Uncle Om Bagha ਪੁਰਾਣਾ।
Uncle Om Bagha Purana.